ਹਾਂਜੀ, ਇਹ ਆ ਜਨਮ ਸਥਾਨ ਸ਼ਹੀਦ peer budushah ji ਦਾ। ਸਾਹਮਣੇ ਆਪਣੀ ਸਕਰੀਨ ਤੇ ਜਿਹੜਾ ਕਿਲ੍ਹਾ ਦਿਖਦਾ, ਇਹ ਘੜਾਮ ਨਗਰ ਦੇ ਵਿੱਚ baba banda singh bahadur ਵੱਲੋਂ ਇਸ ਕਿਲ੍ਹੇ ਨੂੰ ਢਹਿ ਢੇਰੀ ਕੀਤਾ ਸੀ। ਇਸ ਕਿਲ੍ਹੇ ਵੱਲ ਆਪਾਂ ਜਾਂਦੇ ਹਾਂ। ਪਹਿਲਾਂ ਵੀ ਆਪਾਂ ਵੀਡੀਓ ਪਾਈਆਂ, ਪਰ ਹੁਣ ਆਪਾਂ ਜਿਹੜੇ ਬਲੌਗ ਸਿਰਫ ਕਿਲ੍ਹਿਆਂ ਤੱਕ ਜਿਹੜੀ ਜਾਣਕਾਰੀ ਦਿੱਤੀ ਜਾਊਗੀ। ਸਾਹਮਣੇ ਪਹਿਲਾ ਕਿਲ੍ਹਾ ਆਪਾਂ ਉਹ ਦਿਖਾਵਾਂਗੇ। ਹਾਂਜੀ, ਨਵੇਂ ਬਲੌਗ ਦੇ ਵਿੱਚ ਆਪਾਂ ਹੁਣ ਫਿਰ ਇਸ ਕਿਲ੍ਹੇ ਦੀ ਜਾਣਕਾਰੀ ਦਿੰਦੇ ਹਾਂ। ਇਹ ਘੜਾਮ ਨਗਰ ਦਾ ਜਿਹੜਾ ਕਿਲ੍ਹਾ ਵਾ, ਜਿੱਥੇ baba banda singh bahadur ਵੱਲੋਂ ਹਮਲਾ ਕੀਤਾ ਗਿਆ ਤੇ ਇਸ ਕਿਲ੍ਹੇ ਨੂੰ ਜਿਹੜਾ ਸਾਰਾ ਢਹਿ ਢੇਰੀ ਕੀਤਾ ਗਿਆ, ਕਿਉਂਕਿ ਆਪ ਨੂੰ ਪਤਾ ਹੀ ਹੈ ਕਿ ਸਮਾਣੇ ਦੇ ਵਿੱਚ ਜਦੋਂ ਹਮਲਾ ਕਰਨ ਲਈ sadhora ਤੋਂ ਚੱਲੇ ਸੀ ਤੇ ਰਸਤੇ ਦੇ ਵਿੱਚ ਜਦੋਂ ਪਤਾ ਲੱਗਾ ਕਿ ਇੱਥੇ ਦੇ ਵੀ ਜਲਾਦ ਹੋਏ ਆ, ਸੋ ਇਸੇ ਕਰਕੇ ਜਲਾਦਾਂ ਨੂੰ ਸੋਧਣ ਦੇ ਲਈ baba banda singh bahadur ਵੱਲੋਂ ਇੱਥੇ ਹਮਲਾ ਕੀਤਾ ਗਿਆ। ਤੇ ਇਹ ਕਿਲ੍ਹੇ ਦੇ ਵਿੱਚ ਤੁਸੀਂ ਸਥਾਨ ਦੇਖ ਸਕਦੇ ਹੋ ਜਿਹੜਾ ਅਜੇ ਵੀ ਮੌਜੂਦ ਆ। ਇਹ ਮਾਤਾ ਕੌਸ਼ੱਲਿਆ ਦਾ ਜਿਹੜਾ ਮੰਦਿਰ ਆ, ਕਿਉਂਕਿ ਰਾਮਚੰਦਰ ਦੇ ਨਾਨਕੇ ਸੀ ਤੇ ਇਸ ਕਰਕੇ ਖਾਲਸਾ ਰਾਜ ਨਾਲ ਵੀ ਇਹ ਬਹੁਤ ਵੱਡਾ ਸੰਬੰਧ ਰੱਖਦਾ ਕਿਲ੍ਹਾ। ਇਸੇ ਕਿਲ੍ਹੇ ਤੋਂ ਤੁਹਾਨੂੰ ਸਾਹਮਣੇ ਦਿਖਦੀ ਹੈ ਪੀਰ ਭਿੱਖਣ ਸ਼ਾਹ ਦੀ ਜਿਹੜੀ ਦਰਗਾਹ। ਇਹ ਭਾਈ ਭਿੱਖਣ ਸ਼ਾਹ ਉਹੀ ਹੋਏ ਆ ਜਿਹੜੇ ਇੱਥੋਂ ਚੱਲ ਕਰਕੇ ਪਟਨਾ ਸਾਹਿਬ guru govind singh ji ਦੇ ਦਰਸ਼ਨ ਕਰਨ ਗਏ ਸੀ। ਇਹ ਉਹੀ ਘੜਾਮ ਨਗਰ ਆ ਤੇ ਇੱਧਰ ਇਹਨਾਂ ਦੇ ਜਿਹੜਾ ਮੰਦਿਰ, ਦੋ ਮੰਦਿਰ ਆ ਇਹਨਾਂ ਦੇ, ਕਾਫੀ ਵੱਡੇ ਮੰਦਿਰ ਵੀ ਇੱਥੇ ਹਿੰਦੂਆਂ ਦੇ। ਤੇ ਜਿਹੜਾ ਬਹੁਤ ਵੱਡਾ ਗੜ੍ਹ ਹੋਇਆ ਕਰਦਾ ਸੀ ਪੀਰਾਂ ਦਾ। ਸੁਣਨ 'ਚ ਆਇਆ ਕਿ 8-9 ਪੀਰ ਇੱਥੇ ਆਏ ਆ, ਵੀ ਇੱਕ ਦੋ ਪੀਰ ਨਹੀਂ ਆਏ ਤੇ ਜੇ ਆ ਜਾਂਦੇ ਤੇ ਮੱਕਾ ਵੀ ਬਣ ਸਕਦਾ ਸੀ। ਤੇ ਸਾਹਮਣੇ ਇੱਧਰ ਜਿਹੜਾ ਆਪਾਂ ਜਾਵਾਂਗੇ ਹੁਣ ਇੱਥੇ bhohli sahib ਗੁਰਦੁਆਰਾ, ਜਿੱਥੇ ਪੀਰ ਭਿੱਖਣ ਸ਼ਾਹ ਨੂੰ guru govind singh ji ਮਹਾਰਾਜ ਜੀ ਨੇ ਆਣ ਕੇ ਦਰਸ਼ਨ ਦਿੱਤੇ ਸੀ, ਜਦੋਂ ਉਹਨਾਂ ਨੇ ਬੇਨਤੀ ਕੀਤੀ ਸੀ ਕਿ ਮਹਾਰਾਜ ਮੇਰਾ ਅੰਤਿਮ ਸਮਾਂ। ਤੇ ਇੱਥੋਂ ਹੀ ਕੁਝ ਕੁ ਦੂਰੀ ਤੇ ਆਪਾਂ ਕਿਲੋਮੀਟਰ ਤੇ ਜਾਂਦੇ ਆ ਉਸ ਗੁਰਦੁਆਰੇ। ਉਹੀ ਸਥਾਨ ਆ ਜਿੱਥੇ ਦਸਵੇਂ ਗੁਰਾਂ ਨੇ ਪੀਰ ਭਿੱਖਣ ਸ਼ਾਹ ਨੂੰ ਦਰਸ਼ਨ ਦਿੱਤੇ ਸੀ ਆਣ ਕੇ। ਇੱਥੇ ਇੱਕ ਖੂਹ ਦੇ ਉੱਪਰ ਬੈਠੇ ਸੀ, ਇਸੇ ਕਰਕੇ ਇਸ ਸਥਾਨ ਦਾ ਨਾਮ bhohli sahib ਪੈ ਗਿਆ। ਆਓ ਉੱਥੇ ਆ ਜਾ ਕੇ ਆਪਾਂ ਦਰਸ਼ਨ ਕਰਦੇ ਹਾਂ।
ਕਰੋ ਜੀ ਦਰਸ਼ਨ ਸਾਹਮਣੇ ਗੁਰੂ ਘਰ ਦੇ। ਸੇਵਾਦਾਰ ਸੇਵਾ ਕਰ ਰਹੇ ਆ, ਕਿਉਂਕਿ ਕੱਲ੍ਹ ਉਹ ਮੱਸਿਆ ਦਾ ਦਿਹਾੜਾ ਹੈ ਤੇ ਇੱਥੇ ਮੱਸਿਆ ਜਿਹੜੀ ਬਹੁਤ ਭਰਦੀ ਆ। ਇਹ ਆ ਉਹੀ ਸਥਾਨ ਬਾਉਲੀ ਖੂਹ, ਜਿੱਥੇ guru govind singh ji ਮਹਾਰਾਜ ਆਣ ਕੇ ਬਿਰਾਜਮਾਨ ਹੋਏ ਸੀ। ਆਹ ਦੇਖੋ, ਆਣ ਕੇ ਭਾਈ ਭਿੱਖਣ ਸ਼ਾਹ ਜੀ ਮਿਲੇ ਸਨ ਸਤਿਗੁਰਾਂ ਨੂੰ। ਹੇਠਾਂ ਜਾ ਕਰਕੇ ਤੁਹਾਨੂੰ ਬਾਉਲੀ ਦੇ ਦਰਸ਼ਨ ਕਰਾਉਂਦੇ ਆ। ਇਹ ਆ ਜੀ ਸਾਹਮਣੇ ਬਾਉਲੀ, ਇਹੀ ਖੂਹ ਸੀ ਵੱਡਾ, ਜਿਹਨੂੰ ਬਾਉਲੀ ਦਾ ਰੂਪ ਦੇ ਦਿੱਤਾ। ਇੱਧਰੋਂ ਆਪਾਂ ਪੌੜੀਆਂ ਚੜ੍ਹੇ। ਠੰਡਾ ਜਲ। ਇਹ ਖੂਹ ਨੂੰ ਆਪਾਂ ਥੱਲੋਂ ਦੇਖ ਕੇ ਆਏ ਹਾਂ ਬਾਉਲੀ ਨੂੰ। ਇਹਦਾ ਉੱਪਰਲਾ ਪਾਸਾ ਇਹ ਆ। ਹੇਠਾਂ ਦੇਖੋ, ਪੁਰਾਤਨ ਖੂਹ ਉਸੇ ਸਮੇਂ ਦਾ ਹੀ ਆ। ਅੱਜ ਆਪਾਂ ਪਹੁੰਚੇ ਹਾਂ ਹੁਣ ਇਸਲਾਮਾਬਾਦ ਦੇ ਲਾਗੇ ਪਿੰਡ ਠਸਕਾ। ਇਸਲਾਮਾਬਾਦ ਉਹੀ ਜਿਹੜਾ ਪੇਵਾ ਤੋਂ ਅੰਬਾਲਾ ਰੋਡ ਤੇ ਆ, ਉਹਦੇ ਨਾਲ ਹੀ ਪਿੰਡ ਪੈਂਦਾ ਇਹ ਠਸਕਾ। ਪਿੱਛੇ ਪਿੰਡ ਆਪਣੇ ਦੇਖਦੇ ਹੋ ਤੁਸੀਂ। ਇਹ ਪਿੰਡ ਜਿਹੜਾ ਭਾਈ ਭਿੱਖਣ ਸ਼ਾਹ ਜਾਂ pir bhikham shah ਜੀ ਦਾ ਇਹ ਪਿੰਡ ਆ, ਉਹਨਾਂ ਦਾ ਜੱਦੀ ਪਿੰਡ, ਇੱਥੇ ਉਹ ਜੰਮੇ ਪਲੇ ਆ ਤੇ ਉਹਨਾਂ ਦੀ ਇਹ ਦਰਗਾਹ ਵੀ ਇੱਥੇ ਤੁਹਾਨੂੰ ਦਿਖਾਉਂਦੇ ਆ ਦੂਜੇ ਪਾਸੇ ਮੋਬਾਈਲ ਕਰਕੇ। ਆਹ ਸਾਹਮਣੇ ਉਹਨਾਂ ਦੀ ਦਰਗਾਹ ਵਾ, ਇਹ ਉਹਨਾਂ ਦਾ ਘਰ ਹੋਊਗਾ, ਇਹਦੇ ਕਰਕੇ ਉੱਥੇ ਯਾਨੀ ਕਿ ਹੁਣ ਦਰਗਾਹ ਬਣਾਈ ਹੋਈ ਹੈ ਵੀ ਉਹਨਾਂ ਦੇ ਨਾਂ ਤੇ ਉੱਤੇ। ਠਸਕੇ ਪਿੰਡ ਦੇ ਉਹ ਜੰਮੇ ਪਲੇ ਸੀ ਤੇ ਉਹਨਾਂ ਨੇ ਇੱਥੋਂ ਹੀ ਉਹ ਘੜਾਮ ਜਾ ਕੇ ਉਹ ਵਸੇ ਸੀ, ਉੱਥੇ ਪੀਰ ਦਾ ਰੁਤਬਾ ਉਹਨਾਂ ਨੂੰ ਮਿਲਿਆ ਸੀ। ਸਾਰੇ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਸੀ। ਇਸ ਸਮੇਂ ਆਪਾਂ ਬੈਠੇ ਆ pir bhikham shah ਜੀ ਦੀ ਦਰਗਾਹ ਤੇ। ਵੈਸੇ ਕਹਿੰਦੇ ਵੀ ਜਿਹੜਾ ਜਦੋਂ guru govind singh ji ਮਹਾਰਾਜ ਪ੍ਰਕਾਸ਼ ਹੋਇਆ ਤੇ ਭਾਈ ਭੀਖਨ ਸ਼ਾਹ ਜੀ ਇਸੇ ਠਸਕੇ ਪਿੰਡ ਤੋਂ ਹੀ ਚੱਲ ਕੇ ਪਟਨਾ ਸਾਹਿਬ ਪਹੁੰਚੇ ਸੀ। ਵੈਸੇ ਤੇ ਬਹੁਤਾ ਘੜਾਮ 'ਚ ਲਿਖਦੇ ਆ ਇਤਿਹਾਸ ਵੀ, ਪਰ ਨਹੀਂ, ਉਹਨਾਂ ਦਾ ਇਹ ਵੀ ਸਥਾਨ ਆ, ਇਸ ਕਰਕੇ ਠਸਕੇ ਪਿੰਡ ਤੋਂ ਹੀ ਉਹ ਚੱਲ ਕਰਕੇ ਜਿਹੜੇ ਪਟਨਾ ਸਾਹਿਬ ਵੱਲ ਪਹੁੰਚੇ ਸੀ। ਤੇ ਇਸੇ ਕਰਕੇ ਆਹ ਦੇਖੋ ਦਰਵਾਜ਼ੇ ਦਾ ਜਿਹੜਾ ਮੂੰਹ ਵੀ ਆ, ਇਹ ਵੀ ਚੜ੍ਹਦੇ ਪਾਸੇ ਰੱਖਿਆ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਜਿਹੜਾ ਹੁਣ ਅਵਤਾਰ ਆ, ਜਿਹੜਾ ਪ੍ਰਮਾਤਮਾ ਨੇ ਪ੍ਰਕਾਸ਼ ਹੋਏ ਆ, ਉਹ ਚੜ੍ਹਦੇ ਵੱਲ ਹੋਏ ਆ, ਭਾਵ ਪਟਨਾ ਸਾਹਿਬ ਵੱਲ। ਆਪਾਂ ਚੱਲਾਂਗੇ ਹੁਣ shahbaad markanda ਵੱਲ। ਆਪਣਾ ਅਗਲਾ ਜਿਹੜਾ ਸਫ਼ਰ ਹੈ ਇੱਥੋਂ ਸ਼ੁਰੂ ਹੋਊਗਾ। ਇਸ ਤੋਂ ਅੱਗੇ ਆਪਾਂ ਉੱਥੇ ਜਾ ਕਰਕੇ ਉੱਥੇ ਵੀ ਇੱਕ ਕਿਲ੍ਹਾ ਵਾ, ਉਹਦੇ ਵੀ ਤੁਹਾਨੂੰ ਜਿਹੜੇ ਦਰਸ਼ਨ ਕਰਾਉਂਦੇ ਆ। ਸਿੱਖ ਰਾਜ ਨਾਲ, ਖਾਲਸੇ ਰਾਜ ਨਾਲ ਉਹਦਾ ਬਹੁਤ ਵੱਡਾ ਸੰਬੰਧ ਆ। ਉਸ ਕਿਲ੍ਹੇ ਦੇ ਦਰਸ਼ਨ ਤੁਹਾਨੂੰ ਜਾ ਕੇ ਕਰਾਉਂਦੇ ਆ। ਜੀ ਆਪਾਂ ਪਹੁੰਚ ਗਏ ਹੁਣ shahbaad markanda. ਇਹ ਸ਼ਹਿਰ ਦੇ ਵਿੱਚ ਜਿਹੜਾ ਕਿਲ੍ਹਾ ਵਾ ਇੱਕ ਤੁਹਾਨੂੰ ਦਿਖਾਉਂਦੇ ਆ, ਉਹਦਾ ਇਤਿਹਾਸ ਵੀ ਦੱਸਦੇ ਆ ਥੋੜ੍ਹਾ ਜਿਹਾ। ਪਹਿਲਾਂ ਕਿਲ੍ਹਾ ਦੇਖੋ ਸਾਹਮਣੇ। ਜੀ ਇਹ ਆ kila sikha. ਇਹ ਸ਼ਾਹਬਾਦ ਸ਼ਹਿਰ ਦੇ ਵਿੱਚ ਜਿਹੜਾ ਇਹ ਕਿਲ੍ਹਾ ਵਾ, ਕਹਿੰਦੇ ਵੀ ਇਹ ਕਿਲ੍ਹੇ ਦੇ ਵਿੱਚ ਜਿਹੜੇ ਜਦੋਂ ਮੁਗਲਾਂ ਦਾ ਕਬਜ਼ਾ ਸੀ ਇੱਥੇ, ਤੇ ਪੰਜ ਨਿਹੰਗ ਸਿੰਘ ਫੌਜਾਂ ਕਹਿੰਦੇ ਜਦੋਂ ਇੱਥੇ ਆਈਆਂ, ਉਹਨਾਂ ਨੇ ਸੋਚਿਆ ਵੀ ਕਿਉਂ ਨਾ ਕਿਲ੍ਹੇ 'ਤੇ ਕਬਜ਼ਾ ਕਰੀਏ ਆਪਾਂ। ਕਹਿੰਦੇ ਦੋ ਸਿੰਘ ਜਿਹੜੇ ਨਿਹੰਗ ਫੌਜਾਂ ਉਹ ਜੈਕਾਰੇ ਛੱਡਦੀਆਂ ਕੋਲ ਪਹੁੰਚ ਗਈਆਂ ਤੇ ਸਿਪਾਹੀ ਦੇ ਹੱਥੋਂ ਕਹਿੰਦੇ ਵੀ ਬੰਦੂਕ ਡਿੱਗ ਕੇ ਥੱਲੇ ਡਿੱਗ ਗਈ। ਕਹਿੰਦੇ ਬੰਦੂਕ ਹੱਥੋਂ ਡਿੱਗ ਗਈ ਤੇ ਕਹਿੰਦੇ ਫਿਰ ਸਿਪਾਹੀ ਪੁੱਛਣ ਲੱਗਾ ਕਿੰਨੀਆਂ ਫੌਜਾਂ, ਕਹਿੰਦੇ 2.25 ਲੱਖ ਫੌਜਾਂ ਪਹੁੰਚ ਗਈਆਂ ਤੇ ਜਿਹੜੀ ਅਜੇ 3.25 ਲੱਖ ਫੌਜਾਂ ਜਿਹੜੀਆਂ ਪਿੱਛੇ ਆਉਣ ਡਈਆਂ। ਤੇ ਇੰਨਾ ਸੁਣ ਕੇ ਜਿਹੜੇ ਕਹਿੰਦੇ ਮੁਗਲ ਸਾਰੇ ਉਹ ਭੱਜ ਗਏ ਇੱਥੋਂ। ਤੇ ਇਸ ਤਰ੍ਹਾਂ ਜਿਹੜਾ ਪੰਜਾਂ ਸਿੰਘਾਂ ਨੇ ਇੱਥੇ ਕਬਜ਼ਾ ਕਰ ਲਿਆ ਸੀ, ਇਸੇ ਕਰਕੇ ਇਹਦਾ ਨਾਮ kila sikha ਪਿਆ। ਇਹ ਕਿਲ੍ਹੇ ਦੇ ਦਰਸ਼ਨ ਤੁਸੀਂ ਕਰੋ, ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ। ਆਹ ਦੂਜਾ ਪਾਸਾ ਜਿਹੜਾ ਦਰਵਾਜ਼ਾ ਇਹ ਬਚਿਆ ਵਾ।
ਇੱਥੇ ਲਿਖ ਦੇਖ ਸਕਦੇ ਹੋ, ਗੁਰਦੁਆਰਾ ਸਾਹਿਬ ਲਾਹੌਰੀ ਗੇਟ kila sikha। ਸਥਾਨ ਆ ਜੀ baba banda singh bahadur ji ਦਾ। ਦਰਸ਼ਨ ਕਰੋ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ। ਤੇ ਜਿਹੜਾ ਆਪਾਂ ਸਿੱਖਾਂ ਵਾਲਾ ਕਿਲ੍ਹਾ ਦੇਖ ਕੇ ਆਏ ਆ, ਉਹ baba banda singh bahadur ਦੇ ਨਾਲ ਹੀ ਪੰਜ ਸਿੰਘ ਸੀ। ਕਹਿੰਦੇ ਸੀ ਵੀ ਕੋਈ ਦੋ ਸਿੰਘ ਕਹਿੰਦਾ, ਕੋਈ ਤਿੰਨ ਸਿੰਘ ਕਹਿੰਦਾ ਵੀ ਪਹਿਲਾਂ ਗਏ। ਉਹ ਕਹਿੰਦੇ ਵੀ ਦੋ ਸਿੰਘ ਕਹਿੰਦੇ 2 ਲੱਖ ਫੌਜਾਂ ਪਹੁੰਚ ਗਈਆਂ ਵਾ ਤੇ 3 ਲੱਖ ਫੌਜਾਂ ਪਿੱਛੇ ਆਉਂਦੀਆਂ, ਤੇ ਇਸ ਕਰਕੇ ਕਹਿੰਦੇ ਉਹ ਕਿਲ੍ਹਾ ਛੱਡ ਕੇ ਭੱਜ ਗਏ ਸੀ। ਫਿਰ ਕਬਜ਼ਾ ਜਿਹੜਾ baba banda singh bahadur ji ਦਾ ਇੱਥੇ ਹੋ ਗਿਆ ਸੀ ਤੇ ਉਹਨਾਂ ਨੇ ਯਾਦ ਦੇ ਵਿੱਚ ਆ ਜਿਹੜਾ ਇੱਥੇ ਸਥਾਨ ਗੁਰਦੁਆਰਾ ਸਾਹਿਬ ਮੰਜੀ ਸਾਹਿਬ ਬਣਿਆ ਹੋਇਆ। ਇਹਦਾ ਪ੍ਰਬੰਧ ਵੀ ਹਰਿਆਣਾ ਕਮੇਟੀ ਕੋਲ ਹੀ ਆ। ਉਹ ਦਰਸ਼ਨ ਕਰਦੇ ਅੰਦਰ ਜਾ ਕੇ। ਬੰਦਾ ਸਿੰਘ ਬਹਾਦਰ ਚੌਂਕ, ਇਹ ਚੌਂਕ ਆ ਸਡੌਰੇ ਦਾ। ਜੇ ਖੱਬੇ ਹੱਥ ਕਹੀਏ ਤਾਂ ਕਾਲੇ ਅੰਬ ਨੂੰ ਸੜਕ ਜਾਂਦੀ ਆ, ਸੱਜੇ ਹੱਥ ਨੂੰ ਕਹੀਏ ਤਾਂ ਬਿਲਾਸਪੁਰ ਨੂੰ ਜਾਂਦੀ ਆ। ਤੇ ਸਿੱਧੀ ਜਿਹੜੀ ਆ ਇਹ ਇੱਥੋਂ 2 ਕਿਲੋਮੀਟਰ ਤੇ sadhora ਨਗਰ ਸ਼ਹਿਰ, ਉਸ ਸਥਾਨ ਤੇ ਆਪਾਂ ਜਾ ਕਰਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਪੀਰ ਬੁੱਧੂ ਸ਼ਾਹ ਜੀ ਦਾ ਤੇ baba banda singh bahadur ji ਨੇ ਜਿਹੜਾ ਕਿਲ੍ਹਾ ਫਤਿਹ ਕੀਤਾ ਸੀ, ਉਸ ਸਥਾਨ ਦੇ ਆਪਾਂ ਜਾ ਕੇ ਦਰਸ਼ਨ ਕਰਾਂਗੇ। ਜੀ ਆਪਾਂ ਇੱਥੋਂ ਚੱਲੇ ਹਾਂ ਹੁਣ ਸ਼ਹੀਦ ਪੀਰ ਬੁੱਧੂ ਸ਼ਾਹ ਜੀ ਦੀ ਜਿਹੜੀ ਯਾਦਗਾਰ ਗੁਰਦੁਆਰਾ ਸਾਹਿਬ ਜਨਮ ਸਥਾਨ ਆ ਉਹਨਾਂ ਦਾ। ਇਹ ਯਾਦਗਾਰ ਗੇਟ ਬਣਾਇਆ, ਅੱਗੇ ਜਨਮ ਸਥਾਨ ਆ ਉਹਨਾਂ ਦਾ। ਇੱਧਰ ਨੂੰ ਰਸਤਾ ਜਾਂਦਾ, ਇੱਧਰ ਨੂੰ ਚੱਲਦੇ ਹਾਂ ਆਪਾਂ। ਹਾਂਜੀ, ਇਹ ਆ ਜਨਮ ਸਥਾਨ ਸ਼ਹੀਦ ਪੀਰ ਬੁੱਧੂ ਸ਼ਾਹ ਜੀ ਦਾ ਤੇ ਪਾਤਸ਼ਾਹੀ ਦਸਵੀਂ। ਇੱਥੇ ਹੀ ਪੀਰ ਬੁੱਧੂ ਸ਼ਾਹ ਦਾ ਜਨਮ ਹੋਇਆ ਸੀ। ਇਹ ਗੁਰਦੁਆਰਾ ਸਾਹਿਬ ਉਹਨਾਂ ਦੇ ਸਥਾਨ 'ਤੇ ਬਣਿਆ ਹੋਇਆ। ਇੱਧਰ ਇਤਿਹਾਸ ਪੜ੍ਹ ਸਕਦੇ ਹੋ ਤੁਸੀਂ, ਕਿਉਂਕਿ ਪਹਿਲਾਂ ਉਹਨਾਂ ਦਾ ਨਾਮ ਜਿਹੜਾ ਸੀ ਸੈਯਦ ਗੁਲਾਮ ਸ਼ਾਹ ਦੇ ਘਰ ਬਦਰੁਦੀਨ ਦਾ ਜਨਮ ਹੋਇਆ। ਬਾਅਦ 'ਚ ਉਹਨਾਂ ਦਾ ਨਾਮ ਪੀਰ ਬੁੱਧੂ ਸ਼ਾਹ ਪੈ ਗਿਆ। ਤੇ ਭਾਈ pir bhikham shah ਦੀ ਸੰਗਤ ਕਰਕੇ ਹੀ guru govind singh ji ਦੇ ਸ਼ਰਧਾਲੂ ਬਣੇ ਸੀ। ਇਸੇ ਕਰਕੇ ਆਪਾਂ ਪਹਿਲਾਂ ਜਿਹੜਾ ਇਤਿਹਾਸ ਪੀਰ ਭੀਖਣ ਸ਼ਾਹ ਘੜਾਮ ਉਹਨਾਂ ਤੋਂ ਆਪਾਂ ਸ਼ੁਰੂ ਕੀਤਾ ਸੀ।
ਉੱਥੋਂ ਹੀ ਆਪਣਾ ਜਿਹੜਾ ਹੁਣ ਇਤਿਹਾਸ ਅੱਗੇ ਤੋਂ ਅੱਗੇ ਦੱਸ ਸਕਦੇ ਹਾਂ ਆਪਾਂ। ਤੇ ਤੁਸੀਂ ਅੱਗੇ ਪੜ੍ਹੋ ਹੁਣ ਕਿਵੇਂ ਉਹਨਾਂ ਨੇ ਯੁੱਧ ਕੀਤੇ ਸਤਿਗੁਰਾਂ ਦੇ ਨਾਲ, 700 ਮੁਰੀਦ ਲੈ ਕੇ ਜੰਗ ਵਿੱਚ ਸ਼ਾਮਲ ਹੁੰਦੇ ਰਹੇ। ਆਪਦੇ ਦੋ ਬੇਟੇ, ਇੱਕ ਭਰਾ ਤੇ 500 ਦੇ ਕਰੀਬ ਜਿਹੜੇ ਮੁਰੀਦ ਸੀ ਉਹ ਸ਼ਹਾਦਤਾਂ ਪਾ ਗਏ ਸੀ। ਇਹ ਦਰਬਾਰ ਸਾਹਿਬ। ਅੱਜ ਆਪਾਂ ਪੀਰ ਬੁੱਧੂ ਸ਼ਾਹ ਜੀ ਦੇ ਜਨਮ ਸਥਾਨ 'ਤੇ ਖੜ੍ਹੇ ਹਾਂ, ਗੁਰਦੁਆਰਾ ਸਾਹਿਬ ਦਰਸ਼ਨ ਕੀਤੇ ਆਪਾਂ ਹੁਣ। ਤੇ ਭੀਖਨ ਸ਼ਾਹ ਜੀ ਪੀਰ ਜਿਹੜੇ ਘੜਾਮ ਵਾਲੇ ਹੋਏ ਆ, ਉਹਨਾਂ ਦੇ ਹੀ ਇਹ ਮੁਰੀਦ ਆ। ਤੇ ਉਹਨਾਂ ਤੋਂ ਹੀ ਜੋ guru gobind singh ji ਦਾ ਜਸ ਸੁਣ ਕਰਕੇ, guru gobind singh ji ਦੀ ਵਡਿਆਈ ਸੁਣ ਕੇ ਫਿਰ guru gobind singh ji ਦੇ ਮੁਰੀਦ ਬਣ ਗਏ ਸੀ। ਤੇ ਇਸੇ ਕਰਕੇ ਉਹਨਾਂ ਨੇ ਫਿਰ ਜੰਗਾਂ ਯੁੱਧਾਂ ਦੇ ਵਿੱਚ ਸਤਿਗੁਰਾਂ ਦਾ ਪੂਰਾ ਸਾਥ ਦਿੱਤਾ। ਆਪਣੇ ਦੋ ਪੁੱਤਰ ਵੀ ਸ਼ਹੀਦ ਹੋਏ ਉਹਦੇ। ਤੇ ਇਸ ਕਰਕੇ ਬਹੁਤ ਵੱਡੀ ਕੁਰਬਾਨੀ ਪੀਰ ਬੁੱਧੂ ਸ਼ਾਹ ਜੀ ਦੀ ਆ। ਤੇ ਆਪਾਂ ਪਹੁੰਚੇ ਹੋਏ ਹਾਂ sadhora ਨਗਰ ਤੇ ਸ਼ਹਿਰ ਦੇ ਵਿੱਚ ਜਿਹੜਾ ਇਹ ਗੁਰਦੁਆਰਾ ਸਾਹਿਬ ਆ, ਸਥਾਨ ਉਹਨਾਂ ਦਾ। ਜੀ ਸੰਗਤ ਜੀ, ਆਪਾਂ ਹੁਣ ਪਹੁੰਚ ਗਏ ਆ ਗੁਰਦੁਆਰਾ ਕਿਲ੍ਹਾ ਸਾਹਿਬ, ਜਿੱਥੇ baba banda singh bahadur ਨੇ ਸਢੌਰੇ ਨਗਰ ਦੇ ਵਿੱਚ ਇਸ ਕਿਲ੍ਹੇ ਨੂੰ ਫਤਿਹ ਕੀਤਾ ਸੀ। ਇਹ ਕਿਲ੍ਹੇ ਦੀ ਰੂਪ ਦੇ ਵਿੱਚ ਹੁਣ ਕੰਧਾਂ ਹੀ ਬਣਾਈਆਂ ਵਾ, ਕਿਲ੍ਹਾ ਤਾਂ ਢਹਿ ਢੇਰੀ ਹੋ ਗਿਆ ਸੀ। ਆਹ ਖੂਹ ਵਾ ਤੇ ਸਾਹਮਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੁਸੀਂ ਕਰੋ। ਤੇ ਆਹ ਲੱਕੜ ਦਾ ਜਿਹੜਾ ਨਿਸ਼ਾਨ ਸਾਹਿਬ baba banda singh bahadur ਵੱਲੋਂ ਹੀ ਲਵਾਇਆ ਗਿਆ ਸੀ, ਅੱਜ ਵੀ ਉਸੇ ਤਰ੍ਹਾਂ ਮੌਜੂਦ ਹੈ ਇਹ ਲੱਕੜ ਦਾ ਨਿਸ਼ਾਨ ਸਾਹਿਬ। ਤੇ ਇਸੇ ਕਿਲ੍ਹੇ ਨੂੰ ਜਿੱਤ ਕੇ ਫਿਰ ਲੋਹਗੜ੍ਹ ਕਿਲ੍ਹੇ ਵੱਲ ਜੋ ਹੱਲਾ ਬੋਲਿਆ ਤੇ ਉਸੇ ਲੋਹਗੜ੍ਹ ਕਿਲ੍ਹੇ ਨੂੰ ਫਿਰ ਰਾਜਧਾਨੀ ਬਣਾਇਆ। ਉਸੇ ਕਿਲ੍ਹੇ ਦੇ ਆਪਾਂ ਦਰਸ਼ਨ ਅੱਗੇ ਕਰਾਂਗੇ। ਇਹ ਜਿਹੜਾ ਸੰਖੇਪ ਇਤਿਹਾਸ ਇੱਥੇ ਦੱਸਿਆ ਵਾ, ਜੇ ਕੋਈ ਪੜ੍ਹਨਾ ਚਾਹੁੰਦਾ ਤੇ ਇਸ ਵੀਡੀਓ ਨੂੰ ਰੋਕ ਕਰਕੇ ਵੀ ਪੜ੍ਹ ਸਕਦੇ ਹੋ ਤੁਸੀਂ।
ਸਾਹਮਣੇ ਗੁਰਦੁਆਰਾ ਸਾਹਿਬ ਦੇਖਣ ਦੇ ਤੁਸੀਂ, ਗੁਰਦੁਆਰਾ ਕਿਲ੍ਹਾ ਸਾਹਿਬ, ਤੇ ਕਿਲ੍ਹੇ ਦਾ ਕੁਝ ਕੁ ਹਿੱਸਾ ਤੁਸੀਂ ਆਹ ਦੇਖ ਸਕਦੇ ਹੋ ਜਿਹੜਾ ਬਚਿਆ ਹੋਇਆ। ਇੰਨਾ ਕੁ ਹਿੱਸਾ ਹੀ ਕਿਲ੍ਹੇ ਦਾ ਸਿਰਫ ਬਚਿਆ, ਵੀ ਕਿਸੇ ਦੇ ਘਰ ਦੀ ਪ੍ਰੋਪਰਟੀ ਆ। ਤੇ ਇਹੀ ਕਿਲ੍ਹਾ ਜਿਹਨੂੰ baba banda singh bahadur ਜੀ ਨੇ ਜਿੱਤਿਆ ਸੀ। ਸੋ ਧੰਨਵਾਦ ਸੰਗਤ ਜੀ, ਆਪਾਂ ਅੱਜ ਦੀ ਵੀਡੀਓ ਇੱਥੇ ਸਮਾਪਤੀ ਕਰਾਂਗੇ। ਅਗਲੇ ਕਿਲ੍ਹਿਆਂ ਵਾਲੇ ਵੀ ਤੁਹਾਨੂੰ ਦਰਸ਼ਨ ਜ਼ਰੂਰ ਕਰਾਵਾਂਗੇ, ਲੋਹਗੜ੍ਹ ਕਿਲ੍ਹਾ, ਇਸੇ ਤਰ੍ਹਾਂ ਹੋਰ ਜਿੰਨੇ ਵੀ ਕਿਲ੍ਹੇ ਆ ਇੱਥੋਂ ਆਪਾਂ ਜਿਹੜੇ ਨੇੜੇ ਨੇੜੇ ਜਿੰਨੇ ਵੀ ਕਿਲ੍ਹੇ ਆ ਉਹਨਾਂ ਦੇ ਤੁਹਾਨੂੰ ਦਰਸ਼ਨ ਜ਼ਰੂਰ ਕਰਾਵਾਂਗੇ। ਸੋ ਇਸ ਕਰਕੇ ਹੁਣ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਨਾਲ ਹੀ ਜਿਹੜਾ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।